ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਇੱਕ ਸੀ ਚਿੜੀ ਤੇ ਇੱਕ ਸੀ ਕਾਂ। ਦੋਵੇਂ ਜਣੇ ਇੱਕ ਦਿਨ ਚੋਗਾ ਚੁਗਣ ਵਾਸਤੇ ਇਕੱਠੇ ਉੱਡੇ। ਉੱਡਦੇ ਉੱਡਦੇ ਸਮੁੰਦਰ ਕਿਨਾਰੇ ਅੱਪੜੇ। ਉੱਥੇ ਚਿੜੀ ਨੂੰ ਲੱਭ ਗਿਆ ਮੋਤੀ ਅਤੇ ਕਾਂ ਨੂੰ ਲੱਭ ਗਿਆ ਲਾਲ। ਚਿੜੀ ਕਹਿੰਦੀ, ਮੇਰਾ ਮੋਤੀ ਵੱਧ ਕੀਮਤੀ ਹੈ। ਕਾਂ ਕਹਿੰਦਾ, ਮੇਰਾ ਲਾਲ ਵੱਧ ਮਹਿੰਗਾ ਹੈ। ਦੋਵੇਂ ਜਣੇ ਜਹਿਰੀ ਜੌਹਰੀ ਕੋਲ ਪਰਖ ਕਰਾਉਣ ਵਾਸਤੇ ਗਏ। ਜੌਹਰੀ ਨੇ ਪਹਿਲਾਂ ਲਾਲ ਪਰਖਿਆ, ਫਿਰ ਮੋਤੀ। ਲਾਲ ਦੀ ਕੀਮਤ ਦੱਸੀ ਲੱਖ ਰੁਪਇਆ ਅਤੇ ਮੋਤੀ ਦੀ ਸਵਾ ਲੱਖ। ਕਾਂ ਦੇ ਮਨ ਵਿੱਚ ਬੇਈਮਾਨੀ ਆ ਗਈ। ਬੋਲਿਆ, ਚਿੜੀ ਭੈਣ, ਆਪਣਾ ਮੋਤੀ ਤਾਂ ਦਿਖਾ ਜ਼ਰਾ। ਚਿੜੀ ਸੀ ਵਿਚਾਰੀ ਆਲੀ ਭੋਲੀ, ਮਾਸੂਮ, ਮੋਤੀ ਝੱਟ ਕਾਂ ਸਾਹਮਣੇ ਰੱਖ ਦਿੱਤਾ। ਕਾਂ ਨੇ ਕੜਕ ਚੁੰਝ ਵਿੱਚ ਮੋਤੀ ਫੜਿਆ ਤੇ ਉੱਡ ਗਿਆ। ਉੱਡਦਾ ਉੱਡਦਾ ਪਿੱਪਲ ਦੇ ਦਰਖਤ ਉੱਪਰ ਜਾ ਬੈਠਿਆ। ਚਿੜੀ ਵੀ ਪਿੱਛੇ ਪਿੱਛੇ ਉੱਡ ਕੇ ਆ ਗਈ। ਆ ਕੇ ਕਿਹਾ, ਕਾਂ ਭਾਈ, ਮੇਰਾ ਮੋਤੀ ਮੈਨੂੰ ਦੇ ਦੇ। ਕਾਂ ਕਹਿੰਦਾ, ਦਫਾ ਹੋ ਇੱਥੋਂ, ਮੈਂ ਤੇਰਾ ਮੋਤੀ ਕਦ ਲਿਆ? ਚਿੜੀ ਨੇ ਕਾਂ ਦੀਆਂ ਬੜੀਆਂ ਮਿੰਨਤਾਂ ਕੀਤੀਆਂ, ਹੱਥ ਬੰਨ੍ਹੇ, ਪਰ ਕਾਂ ਨੇ ਕਿੱਥੇ ਮੰਨਣਾ ਸੀ, ਨਾ ਮੋਤੀ ਦੇਣਾ ਸੀ ਨਾ ਦਿੱਤਾ। ਦੁਖੀ ਹੋ ਕੇ ਚਿੜੀ ਨੇ ਪਿੱਪਲ ਨੂੰ ਕਿਹਾ, ਪਿੱਪਲ, ਓ ਪਿੱਪਲ, ਇਹੋ ਜਿਹੇ ਮਾੜੇ ਕਾਂ ਨੂੰ ਆਪਣੇ ਉੱਪਰ ਕਿਉਂ ਬੈਠਣ ਦਿੰਦਾ? ਉਡਾ ਦੇ ਇਸ ਨੂੰ। ਪਿੱਪਲ ਨੇ ਪੱਤਿਆਂ ਦੀ ਖੜਖੜ ਵਿੱਚ ਜਵਾਬ ਦਿੱਤਾ, ਮੈਂ ਕਿਉਂ ਉਡਾਵਾਂ ਕਾਂ ਨੂੰ ਭਲਾ? ਮੇਰਾ ਕੀ ਵਿਗਾੜਿਆ ਇਸ ਨੇ? ਦੁਖੀ ਹੋ ਕੇ ਉੜਦੀ ਉੜਦੀ ਚਿੜੀ ਤਰਖਾਣ ਕੋਲ ਗਈ। ਜਾ ਕੇ ਕਹਿੰਦੀ, ਮਿਸਤਰੀ ਜੀ, ਪਿੱਪਲ ਮੇਰੀ ਗੱਲ ਨਹੀਂ ਮੰਨਦਾ, ਪਿੱਪਲ ਵੱਢ ਦੇ। ਤਰਖਾਣ ਕਹਿੰਦਾ, ਪਿੱਪਲ ਨੇ ਮੇਰਾ ਕੀ ਵਿਗਾੜਿਆ ਜੋ ਮੈਂ ਪਿੱਪਲ ਵੱਢਾਂ? ਮੈਂ ਕੋਈ ਵਿਹਲਾ ਬੈਠਾ? ਚਿੜੀ ਰਾਜੇ ਦੇ ਮਹਿਲ ਪੁੱਜੀ ਤੇ ਰਾਜੇ ਨੂੰ ਕਿਹਾ, ਮਿਸਤਰੀ ਮੇਰਾ ਕੰਮ ਨਹੀਂ ਕਰਦਾ, ਮਹਾਰਾਜ, ਉਸ ਨੂੰ ਸਜ਼ਾ ਦਿਓ। ਰਾਜੇ ਨੇ ਕਿਹਾ, ਕੋਈ ਸ਼ਿਕਾਇਤ ਨਹੀਂ ਆਈ ਮੇਰੇ ਕੋਲ ਮਿਸਤਰੀ ਦੀ, ਕੇਵਲ ਤੇਰੀ ਗੱਲ ਸੁਣ ਕੇ ਸਜ਼ਾ ਦੇ ਦਿਆਂ, ਇਹ ਕੀ ਇਨਸਾਫ ਹੋਇਆ? ਦਫਾ ਹੋ, ਸਮਾਂ ਜ਼ਾਇਆ ਨਾ ਕਰ। ਉੜਦੀ ਉੜਦੀ ਚਿੜੀ ਰਾਣੀ ਦੇ ਮਹਿਲ ਵਿੱਚ ਗਈ। ਰਾਣੀ ਨੂੰ ਕਿਹਾ, ਮਹਾਰਾਣੀ ਜੀ, ਰਾਜਾ ਮੇਰਾ ਆਖਾ ਨਹੀਂ ਮੰਨਦਾ, ਤੁਸੀਂ ਰਾਜੇ ਨਾਲ ਰੁੱਸ ਜਾਓ। ਰਾਣੀ ਨੇ ਕਿਹਾ, ਕਿਉਂ ਰੁੱਸਾਂ? ਰਾਜੇ ਨੇ ਮੇਰਾ ਕੀ ਵਿਗਾੜਿਆ ਹੈ? ਉੜਦੀ ਉੜਦੀ ਚਿੜੀ ਚੂਹਿਆਂ ਕੋਲ ਗਈ। ਚੂਹਿਆਂ ਨੂੰ ਕਿਹਾ, ਚੂਹੇ ਭਾਈਓ, ਮੇਰਾ ਕਹਿਣਾ ਮੰਨ ਕੇ ਰਾਣੀ ਦੀਆਂ ਪੁਸ਼ਾਕਾਂ ਕੁਤਰ ਦਿਓ। ਚੂਹਿਆਂ ਨੇ ਕਿਹਾ, ਰਾਣੀ ਨੇ ਸਾਡਾ ਕੀ ਨੁਕਸਾਨ ਕੀਤਾ ਕਿ ਅਸੀਂ ਉਸ ਦੇ ਲਿਬਾਸ ਕੁਤਰੀਏ? ਉੜਦੀ ਉੜਦੀ ਚਿੜੀ ਬਿੱਲੀ ਕੋਲ ਗਈ। ਬਿੱਲੀ ਨੂੰ ਕਿਹਾ, ਬਿੱਲੀ ਮਾਸੀ, ਥੋੜ੍ਹੀ ਖੇਚਲ ਕਰ ਤੇ ਚੂਹਿਆਂ ਨੂੰ ਖਾ ਜਾ। ਬਿੱਲੀ ਨੇ ਕਿਹਾ, ਮੇਰਾ ਕੀ ਨੁਕਸਾਨ ਕੀਤਾ ਚੂਹਿਆਂ ਨੇ ਜੋ ਮੈਂ ਖਾਵਾਂ? ਚਲੀ ਜਾ। ਉੜਦੀ ਉੜਦੀ ਚਿੜੀ ਕੁੱਤਿਆਂ ਕੋਲ ਗਈ। ਕਿਹਾ, ਕੁੱਤਿਓ ਭਾਈਓ, ਬਿੱਲੀ ਨੂੰ ਵੱਢੋ। ਕੁੱਤੇ ਕਹਿੰਦੇ, ਅਸੀਂ ਬਿੱਲੀ ਨੂੰ ਕਿਉਂ ਵੱਢੀਏ? ਸਾਡੀ ਕਾਹਦੀ ਦੁਸ਼ਮਣੀ? ਚਿੜੀ ਉੜਦੀ ਉੜਦੀ ਸੋਟੀਆਂ ਕੋਲ ਗਈ। ਕਹਿੰਦੀ, ਸੋਟੀਓ, ਤੁਸੀਂ ਕੁੱਤਿਆਂ ਨੂੰ ਕੁੱਟੋ। ਸੋਟੀਆਂ ਕਹਿੰਦੀਆਂ, ਅਸੀਂ ਕੁੱਤਿਆਂ ਨੂੰ ਕਿਉਂ ਕੁੱਟੀਏ? ਸਾਡੀ ਉਹਨਾਂ ਨਾਲ ਕੀ ਦੁਸ਼ਮਣੀ? ਫਿਰ ਚਿੜੀ ਅੱਗ ਕੋਲ ਗਈ, ਬੇਨਤੀ ਕੀਤੀ, ਅਗਨੀ ਦੇਵ, ਸੋਟੀਆਂ ਮੇਰਾ ਕਿਹਾ ਨਹੀਂ ਮੰਨਦੀਆਂ, ਤੁਸੀਂ ਸੋਟੀਆਂ ਨੂੰ ਜਲਾ ਦਿਓ।" ਅੱਗ ਨੇ ਕਿਹਾ, "ਕਿਉਂ? ਸੋਟੀਆਂ ਨਾਲ ਮੇਰਾ ਕੀ ਵੈਰ ਹੈ, ਮੈਂ ਕਿਉਂ ਜਲਾਵਾਂ?" ਚਿੜੀ ਉੱਡਦੀ-ਉੱਡਦੀ ਫਿਰ ਤਲਾਬ ਕੋਲ ਗਈ। ਕਿਹਾ, "ਤਲਾਬ ਵੀਰ, ਮੇਰਾ ਆਖਾ ਮੰਨ ਕੇ ਅੱਗ ਬੁਝਾ ਦੇ ਇੱਕ ਵਾਰ।" ਤਲਾਬ ਨੇ ਕਿਹਾ, "ਅੱਗ ਨਾਲ ਮੇਰਾ ਕੀ ਵੈਰ ਹੈ ਤੇ ਤੇਰੇ ਨਾਲ ਮੇਰਾ ਕੀ ਲਾਗਾ-ਦੇਗਾ, ਮੈਂ ਕਿਉਂ ਅੱਗ ਬੁਝਾਵਾਂ?" ਚਿੜੀ ਫੇਰ ਉੱਡਦੀ-ਉੱਡਦੀ ਹਾਥੀਆਂ ਕੋਲ ਗਈ। ਕਿਹਾ, "ਹਾਥੀਓ, ਤਲਾਬ ਵਿੱਚ ਵੜ ਕੇ ਤਲਾਬ ਦਾ ਪਾਣੀ ਗੰਧਲਾ ਕਰ ਦਿਓ।" ਹਾਥੀਆਂ ਨੇ ਕਿਹਾ, "ਕਿਉਂ? ਅਸੀਂ ਕਿਉਂ ਗੰਧਲਾਈਏ ਤਲਾਬ ਦਾ ਪਾਣੀ?" ਉੱਡਦੀ-ਉੱਡਦੀ ਚਿੜੀ ਥੱਕ ਗਈ। ਆਖ਼ਰ ਕੀੜੀ ਕੋਲ ਗਈ। ਕੀੜੀ ਨੂੰ ਆਪਣੀ ਸਾਰੀ ਦਰਦ ਭਰੀ ਕਹਾਣੀ ਸੁਣਾਈ ਤੇ ਕਿਹਾ, "ਜੇ ਤੂੰ ਹਾਥੀ ਦੇ ਕੰਨ ਵਿੱਚ ਵੜ ਕੇ ਦੰਦੀ ਵੱਢੇਂ ਤਾਂ ਹਾਥੀ ਮੇਰੀ ਗੱਲ ਮੰਨੇਗਾ। ਨਹੀਂ ਤਾਂ ਮੇਰੀ ਕਿਤੇ ਸੁਣਵਾਈ ਨਹੀਂ।" ਕੀੜੀ ਮੰਨ ਗਈ। ਕਹਿੰਦੀ, "ਹੋਰ ਤੇਰੇ ਕਦ ਕੰਮ ਆਊਂਗੀ, ਦੁਖੀ ਦੀ ਬਾਂਹ ਫੜਨੀ ਤਾਂ ਮੇਰਾ ਧਰਮ ਹੈ। ਫਿਰ ਜਦ ਮੌਕਾ ਮਿਲੇਗਾ।" ਕੀੜੀ ਚਿੜੀ ਕਹਿੰਦੀ, "ਫਿਰ ਦੇਰ ਕਿਸ ਗੱਲ ਦੀ, ਜਲਦੀ ਕਰ।" ਕੀੜੀ ਨੇ ਤਿਆਰ ਹੋਣ ਵਾਸਤੇ ਪਾਣੀ ਵਿੱਚ ਡੁਬਕੀ ਲਾ ਕੇ ਇਸ਼ਨਾਨ ਕੀਤਾ, ਕੇਸ ਧੋਤੇ, ਗੁੱਤ ਕੀਤੀ, ਮੱਥੇ ਉੱਪਰ ਬਿੰਦੀ ਲਾਈ, ਸੁਰਮਾ ਪਾਇਆ ਤੇ ਸੋਲਾਂ ਸ਼ਿੰਗਾਰ ਕਰਕੇ ਛਮ-ਛਮ ਕਰਦੀ ਹਾਥੀ ਦੇ ਕੰਨ ਵਿੱਚ ਵੜ ਕੇ ਦੰਦੀ ਵੱਢਣ ਵਾਸਤੇ ਤੁਰ ਪਈ। ਕੀੜੀ ਨੂੰ ਆਪਣੇ ਵੱਲ ਆਉਂਦੀ ਦੇਖ ਕੇ ਹਾਥੀ ਥਰ-ਥਰ ਕੰਬਣ ਲੱਗਾ। ਮਿੰਨਤਾਂ ਕਰਨ ਲੱਗਾ, "ਨਾ ਕੀੜੀ ਭੈਣ, ਮੇਰੇ ਕੰਨ ਵੱਲ ਨਾ ਆ, ਦੱਸ ਮੈਂ ਤੇਰੀ ਕੀ ਸੇਵਾ ਕਰ ਸਕਦਾ?" ਕੀੜੀ ਨੇ ਕਿਹਾ, "ਜਦੋਂ ਤੈਨੂੰ ਚਿੜੀ ਨੇ ਪਾਣੀ ਗੰਧਲਾਉਣ ਲਈ ਕਿਹਾ ਸੀ, ਜਵਾਬ ਕਿਉਂ ਦਿੱਤਾ?" ਹਾਥੀ ਨੇ ਹੱਥ ਬੰਨ੍ਹ ਲਏ। ਕਿਹਾ, "ਗਲਤੀ ਹੋ ਗਈ, ਹੁਣੇ ਜਾਨਾਂ, ਪਾਣੀ ਗੰਧਲਾ ਕਰ ਦਿੰਨਾਂ।" ਹਾਥੀ ਸਰੋਵਰ ਕਿਨਾਰੇ ਗਿਆ। ਸਰੋਵਰ ਲੱਗਾ ਮਿੰਨਤਾਂ ਕਰਨ, "ਹਾਥੀ ਭਾਈ, ਮੈਨੂੰ ਗੰਧਲਾ ਨਾ ਕਰ, ਮੈਂ ਹੁਣੇ ਅੱਗ ਬੁਝਾ ਦਿੰਨਾਂ।" ਅੱਗ ਬੋਲੀ, "ਲਿਆਓ ਲਾਠੀਆਂ, ਮੈਂ ਹੁਣੇ ਜਲਾ ਦਿੰਨੀ ਆਂ, ਮੈਨੂੰ ਕਾਹਨੂੰ ਬੁਝਾਉਂਦੇ ਓ? ਮੈਂ ਕਹਿਣਾ ਮੰਨ ਤਾਂ ਰਹੀ ਆਂ।" ਲਾਠੀਆਂ ਕਹਿਣ ਲੱਗੀਆਂ, "ਦਿਖਾਓ ਕੁੱਤੇ ਕਿੱਥੇ ਨੇ, ਹੁਣੇ ਝੰਬ ਦਿੰਦੀਆਂ ਹਾਂ।" ਕੁੱਤੇ ਭੌਂਕਣ ਲੱਗੇ, "ਬਿੱਲੀਆਂ ਸਾਡੀਆਂ ਕੋਈ ਮਾਸੀਆਂ ਲੱਗਦੀਆਂ ਨੇ, ਲਿਆਓ, ਹੁਣੇ ਵੱਢਣ ਨੂੰ ਤਿਆਰ ਆਂ।" ਬਿੱਲੀਆਂ ਚੂਹੇ ਖਾਣ ਲਈ ਤਿਆਰ ਹੋ ਗਈਆਂ। ਚੂਹਿਆਂ ਨੇ ਰਾਣੀ ਦੇ ਲਿਬਾਸ ਕੱਟਣ ਲਈ ਹਾਂ ਕਰ ਦਿੱਤੀ। ਰਾਣੀ ਬੋਲੀ, "ਕੱਪੜੇ ਕੁਤਰਾਵਾਂ ਕਿ ਰੁੱਸਣਾ ਕੋਈ ਰੁੱਸਣਾ ਹੋਇਆ, ਇੱਕ ਵਾਰ ਕਿਉਂ, ਹਜ਼ਾਰ ਵਾਰ ਰੁੱਸ ਜਾਂਦੀ ਆਂ।" ਰਾਜੇ ਨੇ ਕਿਹਾ, "ਇਸ ਮਿਸਤਰੀ ਦੀਆਂ ਸ਼ਿਕਾਇਤਾਂ ਪਹਿਲਾਂ ਵੀ ਆਈਆਂ ਹੋਈਆਂ ਹਨ, ਹੁਣ ਤਾਂ ਸਜ਼ਾ ਦੇਣੀ ਹੀ ਦੇਣੀ ਹੈ।" ਮਿਸਤਰੀ ਨੇ ਕਿਹਾ, "ਮੈਨੂੰ ਤਾਂ ਆਪ ਲੱਕੜ ਦੀ ਲੋੜ ਹੈ, ਦਿਖਾਓ ਕਿਹੜਾ ਹੰਕਾਰਿਆ ਹੋਇਆ ਪਿੱਪਲ ਹੈ ਤੇ ਕਿੱਥੇ ਹੈ?" ਪਿੱਪਲ ਨੇ ਕਿਹਾ, "ਕਾਣਾ ਕਾਂ ਮੇਰਾ ਕੀ ਲੱਗਦਾ, ਕਦੀ ਨਹੀਂ ਬੈਠਣ ਦਿੰਦਾ ਅੱਗੇ ਤੋਂ।" ਕਾਂ ਫਿਰ ਕਾਂ-ਕਾਂ ਕਰਕੇ ਲੱਗਾ ਰੌਲਾ ਪਾਉਣ, "ਮੈਂ ਆਲ੍ਹਣਾ ਪਾ ਕੇ ਕਿੱਥੇ ਆਰਾਮ ਕਰਿਆ ਕਰਾਂਗਾ? ਬੁਲਾਓ ਚਿੜੀ ਨੂੰ, ਉਸ ਦਾ ਮੋਤੀ ਮੇਰੇ ਕੋਲ ਹੈ, ਹੁਣੇ ਦੇ ਦਿੰਨਾਂ।" ਚਿੜੀ ਆ ਗਈ। ਗੁੱਸੇ ਨਾਲ ਕਾਂ ਨੂੰ ਕਿਹਾ, "ਦੇ ਦੇ, ਦੇ ਦੇ ਮੇਰਾ ਮੋਤੀ।" ਹੱਥ ਬੰਨ੍ਹ ਕੇ ਕਾਂ ਨੇ ਮੋਤੀ ਦੇ ਦਿੱਤਾ। ਸਵਾ ਲੱਖ ਦਾ ਮੋਤੀ ਲੈ ਕੇ ਚਿੜੀ ਆਲ੍ਹਣੇ ਵਿੱਚ ਆਪਣੇ ਬੱਚਿਆਂ ਕੋਲ ਗਈ। ਬੱਚੇ ਮੋਤੀ ਦੇਖ ਕੇ ਬੜੇ ਖੁਸ਼ ਹੋਏ। ਚਿੜੀ ਨੇ ਸਵਾ ਲੱਖ ਰੁਪਏ ਲੈ ਕੇ ਮੋਤੀ ਰਾਣੀ ਨੂੰ ਵੇਚ ਦਿੱਤਾ। ਇਹਨਾਂ ਪੈਸਿਆਂ ਨਾਲ ਪਿੱਪਰ ਪਿੱਪਲ ਉੱਪਰ ਸੋਨੇ ਦਾ ਮਹਿਲ ਬਣਾ ਕੇ ਚਿੜੀ ਖੁਸ਼ੀ-ਖੁਸ਼ੀ ਆਪਣੇ ਪਰਿਵਾਰ ਵਿੱਚ ਰਹਿਣ ਲੱਗੀ। ਇਸ ਰੌਲੇ-ਗੌਲੇ ਵਿੱਚ ਕਾਂ ਦਾ ਲਾਲ ਪਤਾ ਨਹੀਂ ਕਿੱਧਰ ਗੁੰਮ ਹੋ ਗਿਆ।
ਉਸ ਨੇ ਧਿਆਨ ਤਾਂ ਮੋਤੀ ਵੱਲ ਕੀਤਾ ਹੋਇਆ ਸੀ। ਰੋਂਦਾ-ਰੋਂਦਾ ਥਾਂ-ਥਾਂ ਪੁੱਛਦਾ ਫਿਰ, ਕਿਸੇ ਨੇ ਮੇਰਾ ਲਾਲ ਦੇਖਿਆ ਹੋਵੇ? ਕਿਸੇ ਨੇ ਕਿਤੇ ਲਾਲ ਦੇਖਿਆ ਹੋਵੇ? ਕਿਸੇ ਨੇ ਗੱਲ ਨਹੀਂ ਸੁਣੀ। ਰੋਂਦਾ-ਰੋਂਦਾ ਕਾਂ ਕਾਣਾ ਕਾਂ ਮਰ ਗਿਆ। ਜੋ ਸਾਡਾ ਆਪਣਾ ਹੁੰਦਾ ਹੈ, ਉਹੀ ਆਪਣਾ ਹੁੰਦਾ ਹੈ। ਸਾਨੂੰ ਕਿਸੇ ਦੀ ਚੀਜ਼ ਹਥਿਆਉਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਜਾਂ ਤੁਸੀਂ ਇਹ ਕਹਾਣੀ ਬਚਪਨ ਵਿੱਚ ਸੁਣੀ ਹੋਈ ਹੈ ਤਾਂ ਲਾਈਕ ਜ਼ਰੂਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।